ਮੇਲਿਆਂ 'ਚ ਭੀੜਾਂ ਬਹੁਤ ਹੁੰਦੀਆਂ ਨੇ, ਪਰ ਉਹਦਾ ਕੋਈ ਮਤਲਬ ਨਹੀਂ ਹੁੰਦਾ, ਉਹਦਾ ਕਦੇ ਅਸਰ ਨਹੀਂ ਹੁੰਦਾ। ਇੱਥੇ ਜਿਹੜੇ ਲੋਕ ਆਏ ਨੇ, ਇੱਕ ਮਸਲੇ ਨੂੰ ਲੈ ਕੇ ਪੂਰੀ ਸ਼ਿੱਦਤ ਦੇ ਨਾਲ ਆਏ ਨੇ ਕਿ ਕਿਸੇ ਦੇ ਨਾਲ ਧੱਕਾ ਹੋ ਰਿਹਾ, ਅਸੀਂ ਉਹਦੇ ਨਾਲ ਖੜੇ। ਅੱਜ ਇਕੱਠ ਛੋਟਾ, ਕੱਲ੍ਹ ਨੂੰ ਵੱਡਾ ਵੀ ਹੋ ਜਾਊਗਾ ਜੇ ਅਸੀਂ ਇਹਨੂੰ ਏਦਾਂ ਹੀ ਜਾਰੀ ਰੱਖਾਂਗੇ। ਦੂਜੀ ਗੱਲ, ਪ੍ਰਸ਼ਾਸਨ ਨੂੰ ਪਤਾ ਸੀ, ਐਸਡੀਐਮ ਨੂੰ ਪਤਾ ਸੀ ਕਿ ਇਹਨਾਂ ਨੇ ਧਰਨਾ ਦਿੱਤਾ, ਬੇਸ਼ੱਕ ਅੱਜ ਛੁੱਟੀ ਦਾ ਦਿਨ ਆ, ਇਹ ਪਬਲਿਕ ਸਰਵੈਂਟ ਨੇ, ਸਾਡੇ ਟੈਕਸਾਂ 'ਚੋਂ ਇਹ ਪੈਸਾ ਲੈਂਦੇ ਨੇ, ਅੱਜ ਉਹਨਾਂ ਨੂੰ ਹਾਜ਼ਰ ਹੋਣਾ ਚਾਹੀਦਾ ਸੀ। ਇਹ ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਕਮਜ਼ੋਰੀ ਆ। ਉਹ ਸਾਡੇ ਤੇ ਜਿਹੜੇ ਪਬਲਿਕ ਸਰਵੈਂਟ ਨੇ, ਉਹ ਸਾਡੇ ਤੇ ਰਾਜੇ ਬਣ ਕੇ ਬੈਠੇ ਨੇ। ਅਸੀਂ ਉਹਨਾਂ ਨੂੰ ਮਿਲਣ ਜਾਈਏ ਤੇ ਉਹ ਸਾਨੂੰ ਪੁੱਠਾ ਬੋਲਣਗੇ। ਸਾਨੂੰ ਜਵਾਬ ਮਿਲਿਆ ਵੱਡੇ ਅਧਿਕਾਰੀ ਵੱਲੋਂ ਕਿ ਤੁਸੀਂ ਵਪਾਰ ਦੇ ਵਿਰੋਧੀ ਹੋ, ਤੁਸੀਂ ਕਾਰਖਾਨੇ ਲੱਗਣ ਦੇ ਵਿਰੋਧੀ ਹੋ, ਤਾਂ ਹੀ ਤਾਂ ਪੰਜਾਬ ਜਿਹੜਾ ਉਹ ਕੈਨੇਡਾ ਅਮਰੀਕਾ ਨੂੰ ਜਾਈ ਜਾਂਦਾ। ਮੈਨੂੰ ਬਹੁਤ ਹੈਰਾਨੀ ਹੋਈ ਹੈ ਇਸ ਗੱਲ ਤੇ ਵੀ ਸਾਡੇ ਕਰਕੇ ਪੰਜਾਬ ਦੀ ਜਵਾਨੀ ਜਿਹੜੀ ਉਹ ਕੈਨੇਡਾ ਅਮਰੀਕਾ ਨੂੰ ਜਾ ਰਹੀ ਆ, ਇੱਕ ਸ਼ੈਲਰ ਬੰਦ ਕਰਨ ਦੇ ਬਦਲੇ। ਕਦੇ ਕਿਸਾਨਾਂ ਤੇ ਦੋਸ਼ ਕਿ ਤੁਸੀਂ ਸੜਕਾਂ ਰੋਕੀਆਂ ਤਾਂ ਪੰਜਾਬ ਨੂੰ ਵਪਾਰ ਦੇ ਵਿੱਚ ਘਾਟਾ ਪੈ ਰਿਹਾ। ਇਹ ਦੇਖੋ ਬਿਊਰੋਕ੍ਰੇਸੀ ਜਿਹੜੀ ਆ, ਅਫਸਰ ਜਿਹੜੇ ਨੇ, ਇਹਨਾਂ ਨੇ ਬੋਲੀ ਬੋਲਣੀ ਆ ਸਰਕਾਰ ਦੀ, ਇਹ ਮੋਰ ਦੇ ਨੱਕ ਵਾਂਗੂ ਢਲਦੇ ਨੇ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦੀ ਬੋਲੀ ਬੋਲਣਗੇ, ਕੱਲ੍ਹ ਨੂੰ ਕਿਸੇ ਦੀ ਹੋਰ ਆਈ, ਇਹ ਉਹਦੀ ਬੋਲਣਗੇ। ਪਰ ਸਾਨੂੰ ਸੋਚਣਾ ਪੈਣਾ ਹੈ, ਮਸਲਾ ਬੜਾ ਜਾਇਜ਼ ਆ। ਜਿੱਦਣ ਇੱਕ ਤਰੀਕ ਨੂੰ ਇਹ ਸਾਡੇ ਕੋਲ ਵੀਰ ਗਏ ਤੇ ਧਰਨਾ ਸ਼ੁਰੂ ਕੀਤਾ ਗਿਆ, ਇਹਨਾਂ ਨੂੰ ਪਹਿਲਾ ਸਵਾਲ ਕੀਤਾ ਕਿ ਤੁਸੀਂ ਘਰ ਪਹਿਲਾਂ ਬਣਾਇਆ ਸੀ ਜਾਂ ਸ਼ੈਲਰ ਪਹਿਲਾਂ ਲੱਗਾ ਸੀ? ਇਹਨਾਂ ਨੇ ਦੱਸਿਆ, ਸਾਰੀ ਵੀਡੀਓ ਬੰਦਾ ਸੁਣਾ ਕੇ ਗਿਆ ਕਿ ਨੜਿਨਵੇਂ ਚ ਸ਼ੈਲਰ ਬੰਦ ਹੋ ਗਿਆ ਸੀ, ਦੋ ਹਜ਼ਾਰ ਚੌਦਾਂ ਚ ਖੇਤੀਬਾੜੀ ਵੱਲੋਂ ਜ਼ਮੀਨ ਦੀ ਰਜਿਸਟਰੀ ਹੁੰਦੀ ਆ, ਉੱਥੇ ਵੀ ਟੈਕਸ ਦੀ ਚੋਰੀ ਕੀਤੀ ਉਸ ਬੰਦੇ ਨੇ। ਦੋ ਹਜ਼ਾਰ ਸਤਾਰਾਂ ਚ ਅਸੀਂ ਮਕਾਨ ਬਣਾਉਂਦੇ ਆ, ਬਾਈ ਤੱਕ ਸਾਡਾ ਠੀਕ ਠਾਕ ਚੱਲਦਾ ਹੈ ਮਕਾਨ ਵਧੀਆ, ਸਾਨੂੰ ਕੋਈ ਦਿੱਕਤ ਨਹੀਂ। ਬਾਈ ਚ ਆ ਕੇ ਬੰਦਾ ਮਸ਼ੀਨਰੀ ਲਾ ਲੈਂਦਾ। ਨੜਿਨਵੇਂ ਚ ਜਿਹੜਾ ਸ਼ੈਲਰ ਬੰਦਾ ਬੰਦ ਹੋਇਆ ਹੈ, ਉਹਦੇ ਕਾਗਜ਼ਾਂ ਨੂੰ ਆਧਾਰ ਬਣਾ ਕੇ ਚੋਰ ਕੁੱਤੀ ਸਭ ਰਲੇ ਹੋਏ ਆ, ਤੇ ਉਹ ਉਹਦਾ ਪੋਲੂਸ਼ਨ ਬੋਰਡ ਤੋਂ ਸਰਟੀਫਿਕੇਟ ਵੀ ਲੈ ਆਉਂਦਾ, ਉਹ ਬਿਜਲੀ ਬੋਰਡ ਦਾ ਕਨੈਕਸ਼ਨ ਵੀ ਲੈ ਲੈਂਦਾ, ਟਰਾਂਸਫਾਰਮਰ ਵੀ ਲੈ ਲੈਂਦਾ, ਜੋ ਸ਼ਰਤਾਂ ਉਹਦੀਆਂ ਪੂਰੀਆਂ ਕਰਨੀਆਂ ਸੀ, ਡਾਕੂਮੈਂਟ ਸੀ, ਉਹ ਰਲ ਮਿਲ ਕੇ ਪੂਰਾ ਕਰ ਲੈਂਦੇ ਆ। ਸਾਡੀ ਲੜਾਈ ਆ ਇੱਕ ਧੱਕੇਸ਼ਾਹੀ ਦੇ ਖਿਲਾਫ, ਉਹ ਚਾਹੇ ਛੋਟੀ ਸਰਮਾਏਦਾਰੀ ਦੀ, ਛੋਟੀ ਉਦਯੋਗਪਤੀ ਦੀ ਹੋਵੇ ਤੇ ਚਾਹੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ ਜਿਹੜੇ ਸਾਡੇ ਸਾਰੇ ਦੇਸ਼ ਨੂੰ ਆਪਣੇ ਕਾਬੂ 'ਚ ਕਰਨਾ ਚਾਹੁੰਦੇ ਆ, ਚਾਹੇ ਉਹ ਭਾਰਤਮਾਲਾ ਪ੍ਰੋਜੈਕਟ ਰਾਹੀਂ ਹੋਵੇ ਤੇ ਚਾਹੇ ਜਿਹੜਾ ਅਮਰੀਕੀ ਬਾਗੜ ਬਿੱਲਾ ਪਰਸੋਂ ਦਾ ਆ ਕੇ ਸਾਡੇ ਦੇਸ਼ ਵਿੱਚ ਬੈਠਾ ਹੈ, ਜਿਹਦਾ ਜ਼ੋਰ ਆ, ਜਿਹਨੇ ਧੌਣ ਤੇ ਸਾਡੇ ਮ- ਪ੍ਰਧਾਨ ਮੰਤਰੀ ਦੇ ਗੋਡਾ ਰੱਖਿਆ ਹੋਇਆ, ਪਤਾ ਨਹੀਂ ਇਹਨਾਂ ਦੀ ਕੀ ਮਜਬੂਰੀ ਆ, ਉਹਦੇ ਅੱਗੇ ਲਿਟੇ ਪਏ ਨੇ ਕਿ ਤੁਸੀਂ, ਕਿਉਂਕਿ ਦੋ ਹਜ਼ਾਰ ਦਾ ਅੱਠ ਦਾ ਜਿਹੜਾ ਰਿਸੈਸ਼ਨ ਆ, ਜਿਹੜੀ ਮੰਦੀ ਆਈ ਆ, ਅਮਰੀਕਾ ਅੱਜ ਤੱਕ ਉਹਦੇ ਵਿੱਚੋਂ ਨਿਕਲਿਆ ਨਹੀਂ। ਉਹ ਆਪਦੀ ਮੰਦੀ ਨੂੰ ਪੂਰਾ ਕਰਨ ਦੇ ਲਈ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਆਪਾਂ ਸਾਰੇ ਜਾਣਦੇ ਆ, ਬੰਦਾ ਕਾਰ ਨਾ ਖਰੀਦੂ, ਬੰਦਾ ਨਵੇਂ ਕੱਪੜੇ ਨਾ ਖਰੀਦੂ, ਨਵੀਆਂ ਜੁੱਤੀਆਂ ਨਾ ਖਰੀਦੂ, ਪਰ ਢਿੱਡ ਤਾਂ ਤਿੰਨ ਟਾਈਮ ਭਰੂਗਾ ਨਾ। ਤਿੰਨ ਟਾਈਮ ਨਹੀਂ ਖਾਣਾ ਖਾਊਗਾ, ਦੋ ਟਾਈਮ ਤਾਂ ਭਰੂਗਾ ਨਾ। ਅੱਜ ਉਹਨਾਂ ਦੀ ਅੱਖ ਆ ਉਸ ਫੂਡ ਕਾਰ ਮਤਲਬ ਦੇ ਫੂਡ ਦੇ ਕਾਰੋਬਾਰ ਦੇ ਉੱਤੇ, ਤੇ ਉਹਦੇ ਵਾਸਤੇ ਸਾਡੀਆਂ ਜ਼ਮੀਨਾਂ ਤੇ ਉਹਨਾਂ ਦੀ ਅੱਖ ਆ। ਸਿੱਧੀ ਜਿਹੀ ਗੱਲ ਮੈਂ ਸਮਝਾਉਣੀ ਆ, ਅੱਜ ਉਹਨਾਂ ਨੇ ਕਾਨੂੰਨ ਮਤਲਬ ਸਾਡੇ ਉੱਤੇ ਜ਼ੋਰ ਆ ਕਿ ਤੁਸੀਂ ਸਾਡੀਆਂ ਵਸਤਾਂ ਤੇ ਟੈਕਸ ਘਟਾਓ। ਅਮਰੀਕਾ ਦਾ ਜ਼ੋਰ ਆ, ਨਹੀਂ ਤੇ ਉਹ ਤੜੀ ਦਿੰਦਾ ਕਿ ਨਹੀਂ ਤੇ ਅਸੀਂ ਤੁਹਾਡੀਆਂ ਚੀਜ਼ਾਂ ਤੇ ਟੈਕਸ ਘਟਾ ਦਿਆਂਗੇ। ਸਾਡੇ ਜਾਂਦਾ ਹੈ ਉੱਥੇ, ਸਾਡੇ ਭਾਰਤ ਵਿੱਚ ਦਵਾਈਆਂ ਬਣਦੀਆਂ ਨੇ ਜਿਹੜੀ ਵੱਡੀ ਮਾਤਰਾ 'ਚ ਅਮਰੀਕਾ ਨੂੰ ਜਾਂਦੀਆਂ। ਸਾਡੇ ਇੱਥੇ ਗਹਿਣੇ ਬਣਦੇ ਨੇ, ਉਹ ਜਾਂਦੇ ਨੇ, ਐਕਸਪੋਰਟ ਹੁੰਦੇ ਨੇ। ਸਾਡੇ ਇੱਥੇ ਕੱਪੜਾ ਬਣਦਾ ਸੂਤੀ ਭਾਰਤ ਦਾ, ਜਿਹੜਾ ਉੱਥੇ ਜਾਂਦਾ ਹੈ। ਸਾਡੇ ਬਹੁਤ ਸਾਰੀਆਂ ਕਾਰਾਂ ਦੇ ਪੁਰਜੇ ਬਣਦੇ ਨੇ ਇੱਥੇ, ਜਿਹੜੇ ਉੱਧਰ ਜਾਂਦੇ ਨੇ। ਉਹ ਕਹਿੰਦਾ ਮੈਂ ਤੁਹਾਡੇ ਕਾਰੋਬਾਰ ਤੇ ਸੱਟ ਮਾਰੂੰਗਾ। ਸਿੱਧੀ ਜਿਹੀ ਗੱਲ ਆ, ਅਮਰੀਕਾ ਦੇ ਵਿੱਚ ਮੱਕੀ ਪੈਦਾ ਹੁੰਦੀ, ਉਹਨਾਂ ਨੂੰ ਪੈਂਦੀ ਸੱਤ ਰੁਪਏ। ਸਾਡੇ ਇੱਥੇ ਮੱਕੀ ਪੈਦਾ ਹੁੰਦੀ, ਸਾਨੂੰ ਪੈਂਦੀ ਬਾਈ ਰੁਪਏ। ਜੇ ਉਹ ਕਰਦੇ ਨੇ, ਉਹ ਖੁੱਲੀ ਮੰਡੀ ਵਾਲਾ ਉਹ ਸਿੱਧਾ ਕਰ ਦਿੰਦੇ, ਟੈਕਸ ਘਟਾ ਦਿੰਦੇ ਆ। ਸਾਡੀ ਮੱਕੀ ਸਾਡੇ ਕਿਸਾਨਾਂ ਦੀ ਕਿੱਥੇ ਵਿਕੂ? ਸਾਡੀ ਕਣਕ ਕਿੱਥੇ ਵਿਕੂਗੀ? ਇੱਕ ਇੱਕ ਕਰਕੇ ਇਹ ਅਫਸਰ ਕਦੇ ਨਹੀਂ ਸੋਚਣਗੇ ਕਿ ਇਹ ਨੀਤੀਆਂ ਨੇ ਜਿਨ੍ਹਾਂ ਨੇ ਦੇਸ਼ ਨੂੰ ਇਸ ਕਗਾਰ ਤੇ ਲੈ ਆਂਦਾ ਕਿ ਅੱਜ ਸਾਡੇ ਵੱਡੀ ਗਿਣਤੀ ਦੇ ਵਿੱਚ ਸਾਡੇ ਬੱਚੇ ਨੇ ਜਿਹੜੇ ਬੇਰੁਜ਼ਗਾਰ ਨੇ, ਉਹ ਪੜ੍ਹਾਈਆਂ ਕਿਤੇ ਵੱਧ ਕਰ ਗਏ ਨੇ, ਬਹੁਤ ਸਾਰਾ ਪੜ੍ਹ ਗਏ, ਪਰ ਉਹਨਾਂ ਵਾਸਤੇ ਨੌਕਰੀ ਨਹੀਂ। ਸਾਡੇ ਮਜ਼ਦੂਰ ਭਰਾ ਨੇ ਜਿਨ੍ਹਾਂ ਵਾਸਤੇ ਕਿਤੇ ਕੰਮ ਨਹੀਂ। ਮੈਂ ਕੱਲ੍ਹ ਇੱਕ ਥਾਂ ਤੇ ਮੀਟਿੰਗ ਕਰਾਉਂਦੀ ਸੀ, ਮੈਂ ਬੀਬੀਆਂ ਨਾਲ ਗੱਲ ਕੀਤੀ, ਰੋਣ ਆਉਂਦਾ ਉਹਨਾਂ ਦੀ ਦਾਸਤਾਨ ਸੁਣ ਕੇ। ਸਾਨੂੰ ਉਹਨਾਂ ਦੀ ਬਾਂਹ ਫੜਨੀ ਪੈਣੀ ਆ, ਸਾਨੂੰ ਉਹਨਾਂ ਦੀ ਗੱਲਬਾਤ ਕਰਨਾ ਪੈਣਾ, ਜਿਗਰ ਤੇ ਹਰ ਥਾਂ ਲੈ ਕੇ ਜਾਣੀ ਪੈਣੀ ਆ, ਕਿਉਂਕਿ ਸਾਡੀ ਮਜ਼ਦੂਰਾਂ, ਕਿਸਾਨਾਂ, ਜਵਾਨਾਂ ਦੀ ਪਚਾਨਵੇਂ ਪਰਸੈਂਟ ਲੋਕ ਆ, ਛੋਟੇ ਦੁਕਾਨਦਾਰ ਹੋਣ, ਅਸੀਂ ਸਾਡੇ ਸਾਰਿਆਂ ਦੀ ਇੱਕ ਲੜਾਈ ਆ। ਤਾਂ ਉਹਨਾਂ ਕਹਿੰਦੀਆਂ ਕਿ ਸਾਨੂੰ ਤਾਂ ਕੋਈ ਕਣਕ ਵੱਢਣ ਹੀ ਨਹੀਂ ਲੈ ਕੇ ਜਾਂਦਾ। ਅੱਜ ਕਣਕਾਂ ਵੀ ਅਸੀਂ ਝਾਕਦੀਆਂ ਹੈ, ਹੁਣ ਕਣਕ ਪੱਕੀ ਪਈ ਆ, ਅੱਜ ਤੱਕ ਸਾਡੇ ਕੋਲੇ ਕੋਈ ਨਹੀਂ ਆਇਆ ਕਿ ਸਾਡੀ ਕਣਕ ਵੱਢ ਦਿਓ। ਸਾਡੇ ਕੋਲ ਤਾਂ ਸਿੱਟੇ ਚੁਗਣੇ ਰਹਿ ਜਾਣਗੇ, ਉਹ ਕਿੰਨੇ ਕੁ ਰਹਿਣਗੇ ਉਹ ਵੀ ਆਪਾਂ ਜਾਣਦੇ ਹਾਂ ਕਿ ਜਦੋਂ ਕੰਬਾਈਨ ਨਾਲ ਵੱਢੀ ਜਾਂਦੀ ਤੇ ਕੀ ਕੁਛ ਹੁੰਦਾ। ਮਤਲਬ ਹਾਲਤ ਇਹ ਆ ਸਾਡੀ ਮਜ਼ਦੂਰ ਜਮਾਤ ਦੀ, ਉਹਨਾਂ ਵਾਸਤੇ ਕਿਤੇ ਕੰਮ ਨਹੀਂ। ਸਾਡੇ ਬੱਚਿਆਂ ਨੂੰ ਲਾ ਦਿੱਤਾ ਨਸ਼ਿਆਂ ਦੇ ਵਿੱਚ। ਤੁਸੀਂ ਸਾਰਿਆਂ ਨੇ ਦੇਖ ਲਿਆ, ਇਹ ਬਿਊਰੋਕਰੇਟ ਹੈ ਕਿਤੇ ਨੇ, ਇਹ ਪਬਲਿਕ ਸਰਵੈਂਟ ਨੇ, ਸਾਡੇ ਟੈਕਸਾਂ ਤੇ ਇਹ ਚੱਲਦੇ ਨੇ, ਉਹ ਕਿਹਦੀ ਸੇਵਾ 'ਚ ਹਾਜ਼ਰ ਹੁੰਦੇ ਨੇ? ਮੌਕੇ 'ਤੇ ਤਿੰਨ ਨੂੰ ਸਜ਼ਾ ਉਹਨਾਂ ਦੇ ਦੋਸ਼ੀ ਕਰਾਰ ਦਿੱਤਾ, ਸਜ਼ਾ ਹੋ ਜਾਣੀ ਉਹਨਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ। ਸਾਰਿਆਂ ਦੇ ਸਾਹਮਣੇ ਸਕੈਂਡਲ ਆ ਰਹੇ ਨੇ, ਖਾਕੀ ਵਰਦੀ ਕਾਲੀ ਥਾਰ ਤੇ ਉਹਦੇ ਥੱਲੇ ਵਿਕੇ ਚਿੱਟਾ, ਤੇ ਚਿੱਟਾ ਵੇਚਣ ਦੇ ਪਿੱਛੇ ਕੌਣ ਆ? ਵੱਡੇ ਅਫਸਰ ਨੇ। ਅਸੀਂ ਕਹਿੰਦੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਇਹਨਾਂ ਮਸਲਿਆਂ ਦੀ। ਅਸੀਂ ਬੜੇ ਚਿਰ ਤੋਂ ਰੌਲਾ ਪਾਉਂਦੇ ਸੀ ਕਿ ਨਸ਼ੇ ਜਿਹੜੇ ਆ ਨਾ ਸਿਆਸਤਦਾਨਾਂ ਤੇ ਨਾ ਪੁਲਿਸ ਅਫਸਰਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਵੇਚਦੇ, ਮਿਲੀ ਭੁਗਤ ਬਣੀ ਆ ਸਾਰਿਆਂ ਦੀ। ਰੋਜ਼ਾਨਾ ਕਾਨੂੰਨ ਬਣਾਏ ਜਾਂਦੇ ਨੇ ਜਿਹੜੇ ਲੋਕ ਵਿਰੋਧੀ ਨੇ।
ਪੰਜਾਬ ਦੇ ਵਿੱਚ ਕਾਨੂੰਨ ਬਣਾ ਦਿੱਤਾ ਕਿ ਕੋਈ ਪਾਣੀ ਦੇ ਵਿੱਚ ਤੁਸੀਂ ਫੈਕਟਰੀ ਲਾਓ, ਤੁਸੀਂ ਧਰਤੀ 'ਚ ਪਾ ਦਿਓ, ਕਿਤੇ ਨਦੀ ਨਾਲੇ 'ਚ, ਕਿਸੇ ਵੀ ਵਾਟਰ ਸੋਰਸ ਦੇ ਵਿੱਚ ਪਾਣੀ ਪਾ ਦਿਓ, ਤੁਹਾਡੇ ਤੇ ਕੇਸ ਦਰਜ ਨਹੀਂ ਹੋਊਗਾ। ਜਰਾ ਕੁ ਸੋਚੋ, ਉਹ ਪਿਛਲੇ ਹਫ਼ਤੇ ਜਦੋਂ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉਦੋਂ ਪਾਸ ਹੋਇਆ। ਵਿਧਾਨ ਸਭਾ ਇੱਕ ਬੰਦ ਕਮਰਾ ਜਿੱਥੇ ਉਹਨਾਂ ਨੇ ਆਰਾਮ ਨਾਲ ਕਾਨੂੰਨ ਪਾਸ ਕਰ ਲੈਣਾ। ਸਾਨੂੰ ਤਾਂ ਸੜਕਾਂ ਤੇ ਆ ਕੇ ਲੜਨਾ ਪੈਣਾ ਨਾ, ਇਕੱਠੇ ਕਰਕੇ ਲੋਕਾਂ ਨੂੰ ਸਮਝਾ ਕੇ ਫੇਰ ਲਿਆਉਣਾ ਪੈਣਾ ਨਾ, ਲੜਨਾ ਪੈਣਾ। ਕਿਉਂ ਪਾਸ ਕੀਤਾ? ਕਿਉਂਕਿ ਸੰਜੀਵ ਅਰੋੜੇ ਨੂੰ ਲੁਧਿਆਣੇ ਤੋਂ ਚੋਣ ਜਿਤਾਉਣੀ ਆ, ਜਿਤਾਉਣੀ ਆ। ਉਹ ਗਰੰਟੀ ਕਰਦੇ ਆ ਕੋਈ ਚੋਣ ਜਿੱਤੇ। ਕੇਜਰੀਵਾਲ ਕੋਲੇ ਕੋਈ ਸੰਵਿਧਾਨਿਕ ਅਹੁਦਾ ਨਹੀਂ, ਉਹਨੂੰ ਰਾਜ ਸਭਾ ਦੇ ਵਿੱਚ ਭੇਜਣਾ। ਉਹ ਸਾਰਾ ਏਰੀਆ ਜਿੱਥੇ ਉਹਨਾਂ ਦਾ ਐਮਐਲਏ ਸੁਸਾਈਡ ਕਰ ਗਿਆ ਸੀ, ਉਹ ਡਾਈਆਂ ਵਾਲਾ ਏਰੀਆ ਹੈ, ਤੇ ਉਹ ਡਾਈਆਂ ਦਾ ਪਾਣੀ ਬੁੱਢੇ ਨਾਲੇ 'ਚ ਪੈਂਦਾ, ਬੁੱਢੇ ਦਾ ਸਤਲੁਜ ਦਰਿਆ 'ਚ ਪੈਂਦਾ, ਸਤਲੁਜ ਦਾ ਦਰਿਆ ਦਾ ਪਾਣੀ ਅਸੀਂ ਪੀਂਦੇ ਆ, ਜਿਹੜੇ ਅਸੀਂ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਆ। ਸਤਲੁਜ ਨੂੰ ਪੰਜਾਬ ਦੀ ਜਾਨ ਕਿਹਾ ਜਾਂਦਾ, ਤੇ ਇਹ ਸਾਰਾ ਕੁਝ ਕਿਵੇਂ ਸਾਡਾ ਪਾਣੀ ਪੋਲਿਊਟ ਕੀਤਾ ਜਾਂਦਾ। ਆਪਾਂ ਰੋਜ਼ ਗੁਰਦੁਆਰੇ 'ਚ ਜਾਂਦੇ ਆ, ਗੁਰੂ ਨਾਨਕ ਸਾਹਿਬ ਦਾ ਲਾਸਟ ਵਿੱਚ ਸ਼ਲੋਕ ਆਉਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅੱਜ ਉਹ ਸਾਡੀ ਮਾਤਾ ਦੇ ਗਰਭ ਨੂੰ ਗੰਦਾ ਕਰਨ, ਅਸੀਂ ਚੁੱਪ ਰਹੀਏ, ਕਿਤੇ ਸਾਡੇ ਭਰਾਵਾਂ ਦੇ ਨਾਲ ਉਹਨਾਂ ਦੀ ਗੱਲ ਨਾ ਸੁਣੀ ਜਾਵੇ। ਇੱਕ ਛੋਟਾ ਮੋਟਾ ਮਕਾਨ ਬੰਦਾ ਜ਼ਿੰਦਗੀ 'ਚ ਜਿਹਨੇ ਇੱਕ ਨੰਬਰ ਦੀ ਕਮਾਈ ਕਰਨੀ ਆ, ਮਸਾਂ ਬਣਾਉਂਦਾ ਜ਼ਿੰਦਗੀ ਦੇ ਵਿੱਚ, ਉਹ ਵੀ ਉਹਨੂੰ ਰਹਿਣਾ ਨਾ ਮਿਲੇ, ਉਹਨੂੰ ਮਤਲਬ ਕੋਈ ਆਪਦੀ ਧੌਂਸ ਨਾ, ਕਿਉਂਕਿ ਉਹ ਬੰਦਾ ਰਸੂਖਦਾਰ ਆ, ਉਹਦੇ ਕੋਲ ਬਹੁਤ ਪੈਸਾ ਹੈ। ਪੈਸੇ ਕਿਵੇਂ ਕਮਾਉਂਦੇ ਨੇ, ਕਾਲੀਆਂ ਕਮਾਈਆਂ ਸਾਰੇ ਜਾਣਦੇ ਆ, ਪਰ ਉਹਨਾਂ ਦੀ ਅਕਸਰ ਸੁਣਨਗੇ, ਸਾਡੇ ਲੋਕਾਂ ਦੀ ਨਹੀਂ ਸੁਣੀ ਜਾਂਦੀ। ਆਪਦੀ ਭੁਗਤ ਵਾਲਾ ਸਮਾਜ ਬਣਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਇਕੱਠੇ ਹੋ ਕੇ ਕਿਤੇ ਵੀ ਧੱਕਾਸ਼ਾਹੀ ਹੋਵੇ, ਉਹਦੇ ਖਿਲਾਫ ਲੜਨ ਦੀ ਲੋੜ ਆ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ। ਜਿੱਤ ਲੜਨ ਵਾਲੇ ਲੋਕਾਂ ਨੂੰ।